ਸੱਜਣੋ, ਘੋੜੀ ਦਿਖਾਉਣ ਲੱਗਿਆ ਤੁਹਾਨੂੰ, ਘੋੜੀ ਸ਼ੌਕੀਨ ਬਹੁਤ ਹੈ। ਤੇ ਜਿਹੜੀ ਘੋੜੀ ਦੇਖ ਰਹੇ ਹੋ, ਇਹਦੇ ਬੱਚੇ ਬਹੁਤ ਚੰਗੇ ਨੇ। ਇਹਦੀ ਵਛੇਰੀ ਦਿਖਾਊਂਗਾ ਤੁਹਾਨੂੰ ਵੀਡੀਓ 'ਚ ਹੀ। 62 ਇੰਚ ਕੱਦ ਕਰ ਗਈ ਵਛੇਰੀ ਇਹਦੀ, 28 ਮਹੀਨਿਆਂ ਦੀ ਹੋਈ ਆ। ਤੇ ਵਛੇਰੀ ਦੀਆਂ ਬਣਤਰਾਂ ਬੁਣਤਰਾਂ ਬਹੁਤ ਸੋਹਣੀਆਂ ਨੇ, ਬਹੁਤ ਵੱਡੀ ਵਛੇਰੀ ਬਣਨਾ ਉਹਨੇ। ਤੇ ਪਟੇ ਵਾਲੀ ਵਛੇਰੀ ਦਿੱਤੀ ਹੋਈ ਆ, ਮਾਰਕਿੰਗ ਵਛੇਰੀ ਦੀ ਪਟੇ ਵਾਲੀ ਆ। ਆਹ ਘੋੜੀ ਆ ਜਿਹੜੀ, ਬਾਈ ਇਹ ਘੋੜੀ ਸੇਲ ਕਰ ਰਿਹਾ। ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ ਆਪਣੀ ਨਾਲ। ਤੇ ਘੋੜੀ ਚੰਗੀ ਬਹੁਤ ਆ, ਜਿੱਥੋਂ ਦੀ ਲੰਘਾ ਦੋਗੇ ਲੋਕ ਖੜ੍ਹ ਖੜ੍ਹ ਵੇਖਣਗੇ, ਇਹੋ ਜਿਹੀ ਘੋੜੀ ਆ। ਸੁਨੱਖੀ ਬਹੁਤ ਆ, ਕਾਲਾ ਸਾਹ ਕਾਲੀ ਆ ਤੇ ਦੋ ਪੈਰ ਚਿੱਟੇ ਨੇ ਪਿਛਲੇ ਥੋੜ੍ਹੇ ਥੋੜ੍ਹੇ, ਬਾਕੀ ਮੱਥੇ ਫੁੱਲ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੀ ਜਾਣਕਾਰੀ ਘੋੜੀ ਦੀ ਸਾਂਝੀ ਕਰਾਂਗੇ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਇਸ ਵਛੇਰੀ ਦੀ, ਘੋੜੀ ਦੀ। ਖੜ੍ਹਨੀ ਵਗੈਰਾ ਚੈੱਕ ਕਰੋ ਘੋੜੀ ਦੀ ਤੁਸੀਂ, ਬਹੁਤ ਸੋਹਣੀ ਖੜ੍ਹਨੀ ਆ, ਕੰਨ ਬਹੁਤ ਸੋਹਣਾ ਤੇ ਮੂੰਹ ਬਹੁਤ ਸੋਹਣਾ, ਧੌਣ ਬਹੁਤ ਸੋਹਣੀ ਆ ਤੇ ਲੰਬਾਈ ਲੰਬੂਈ ਚੰਗੀ ਆ ਘੋੜੀ ਦੀ ਦੋਸਤੋ। ਤੇ ਬੱਚੇ ਇਹਨੇ ਬਹੁਤ ਚੰਗੇ ਦਿੱਤੇ ਆ ਤੇ ਇਸ ਵਾਰ ਇਹਨੇ ਤੀਜੇ ਸੂਏ ਸੂਣਾ ਗਾ। ਪਹਿਲੇ ਸੂਏ ਦੀ ਆਹ ਵਛੇਰੀ ਆ ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਇਹ ਵਛੇਰੀ ਆ, 28 ਮਹੀਨੇ ਉਮਰ ਹੋ ਗਈ, ਮੱਥੇ ਪਟਾ ਤੇ ਦੋ ਪੈਰ ਚਿੱਟੇ ਨੇ ਵਛੇਰੀ ਦੇ। ਤੇ 28 ਮਹੀਨੇ 62+ ਹਾਈਟ ਕਰ ਗਈ ਵਛੇਰੀ ਤੇ ਹਜੇ ਇਹਨੇ ਹੋਰ ਵੀ ਹਾਈਟ ਕਰ ਜਾਣੀ ਆ। ਘੋੜੀ ਬੱਚਾ ਬਹੁਤ ਚੰਗਾ ਦਿੰਦੀ ਆ ਤੇ ਦੂਜੀ ਵਾਰ ਵਛੇਰਾ ਤੀ, ਉਹ ਬਾਈਆਂ ਨੇ ਚੰਗਾ ਸੀ, ਉਹ ਵੀ ਸੇਲ ਕਰਤਾ। ਤੇ ਹੁਣ ਇਹ ਦੋਸਤੋ ਤੀਜੀ ਵਾਰ ਸੂਗੀ ਘੋੜੀ, 2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਦਲੇਰ ਘੋੜੇ ਤੋਂ। ਦੋ ਪੈਰ ਚਿੱਟੇ, ਮੱਥੇ ਪਟਾ, 67 ਇੰਚ ਦਾ ਘੋੜਾ ਗਾ, ਭਾਦਲੇ ਵਾਲੇ ਬਾਜ ਘੋੜੇ ਦਾ ਪੁੱਤ ਆ ਤੇ ਬਹੁਤ ਚੰਗਾ ਘੋੜਾ। ਉਹ ਤੋਂ 2 ਮਹੀਨਿਆਂ ਦੀ ਗੱਭਣ ਆ। ਘੋੜੀ ਦੀ ਹਾਈਟ ਆ 59 ਇੰਚ, ਪੌਰੀਆਂ ਦੀ ਬਿਲਕੁਲ ਸਾਫ਼ ਆ। ਘਰੇ ਰੱਖੀ ਹੋਈ ਘੋੜੀ ਆ। ਜੇ ਕੋਈ ਸੱਜਣ ਨਾ, ਨਵਾਂ ਬੰਦਾ ਵੀ ਘਰੇ ਰੱਖਣ ਦਾ ਸ਼ੌਂਕ ਆ, ਭਾਅ 'ਚ ਬਣ ਜੂ, ਬਹੁਤ ਭਾਅ 'ਚ ਬਣਨ ਵਾਲੀ ਘੋੜੀ ਆ। ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਏਰੀਆ ਜਿਹੜਾ ਖੰਨਾ ਗਾ। 7 ਸਾਲ ਘੋੜੀ ਦੀ ਉਮਰ ਆ ਦੋਸਤੋ ਤੇ ਮੱਥੇ ਫੁੱਲ ਆ, ਦੋ ਪੈਰ ਚਿੱਟੇ ਨੇ ਤੇ ਸੋਹਣੀ ਸੁਨੱਖੀ ਸਾਫ਼ ਸੁਥਰੀ ਘੋੜੀ ਆ। ਜੇ ਕੋਈ ਸੱਜਣ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਏਰੀਆ ਖੰਨਾ, ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਤੇ ਘੋੜੀ ਇਹ ਖਰੀਦ ਸਕਦੇ ਹੋ। ਨੰਬਰ ਬਾਈ ਦਾ ਆਪਾਂ ਨੇ ਸਕਰੀਨ ਤੇ ਦੇਤਾ ਤੇ ਨਾਲ ਹੀ ਆਪਣਾ ਨੰਬਰ ਚੱਲੀ ਜਾਂਦਾ ਸਕਰੀਨ ਤੇ। ਜੇ ਕੋਈ ਸੱਜਣ ਆਪਣਾ ਜਾਨਵਰ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।